ਦਈਏ ਤੈਨੂੰ ਸੋਹਣੀਏ ਮੁਹੱਬਤਾਂ ਦਾ ਛੱਲਾ ਮੁੰਦੀ ਦਏਂਗੀ ਕਿ ਨਹੀਂ? ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਂਗੀ ਤਾਂ ਨਹੀਂ।
ਤੁਸੀਂ ਇਕੱਲੀ ਨੂੰ ਕਿਸੇ ਨੂੰ ਬੁਲਾਇਆ ਵਾ?
ਨਹੀਂ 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 ਜੀ, ਨਹੀਂ।
ਵੀਰਾ ਸੰਗ ਗਿਆ। ਇੱਕ ਪੁੱਤ ਬੈਠਾ ਸਾਡੇ ਕੋਲੇ ਜਿਨ੍ਹਾਂ ਦੇ ਫਾਦਰ ਸਾਹਿਬ ਤੋਂ ਬੋਲੀਆਂ ਚੱਲੀਆਂ, ਜੋ ਅੱਜ ਵੀ ਡੀਜਿਆਂ ਤੇ ਚੱਲਦੇ ਨੇ। ਅੱਜ ਤੁਸੀਂ ਮਿਸ ਕਰਦੇ ਹੋ ਆਪਣੇ ਫਾਦਰ ਨੂੰ?
ਹਾਂਜੀ, ਅੱਜ ਕੱਲ੍ਹ ਵੀ ਹਰ ਇੱਕ ਪਲ ਮਿਸ ਕਰਦਾ, ਚਾਹੇ ਜ਼ਿੰਦਗੀ ਦਾ ਕੋਈ ਵੀ ਮੋੜ ਹੋਵੇ।
ਤੁਹਾਡੇ ਫਾਦਰ ਸਾਹਿਬ ਅਸੀਂ ਸੁਣਦੇ ਰਹੇ ਹਾਂ ਨਾ ਛੋਟੇ ਹੁੰਦੇ, ਕਾਲਜ 'ਚ ਵੀ ਅਸੀਂ ਗਾਉਂਦੇ ਹੁੰਦੇ ਸੀਗੇ, ਤੁਸੀਂ ਸੇਮ ਉਹੀ ਟੋਨ, ਉਹੀ ਆਵਾਜ਼ ਲੈ ਕੇ ਚੱਲਦੇ ਹੋ।
ਮੇਰਾ ਉਹਨਾਂ ਨਾਲ ਯਾਦਗਾਰੀ ਮੂਮੈਂਟ ਇਹ ਆ, ਮੈਂ ਵੈਲੀ Song ਦੇ ਸ਼ੂਟਿੰਗ 'ਤੇ ਗਿਆ ਸੀਗਾ ਅਤੇ ਉਦੋਂ ਮੈਂ ਜਦੋਂ ਗਿਆ ਤਾਂ ਪਟਿਆਲਾ ਫੋਰਟ ਦੇ ਵਿੱਚ ਹੋਈ ਸੀਗੀ। ਤਾਂ ਜਦੋਂ ਕਹਿ ਲਓ ਵੀ ਉਸ ਟਾਈਮ ਵੀਡੀਓ ਚੱਕਵੇਂ ਹੁੰਦੇ ਸੀਗੇ, ਤਾਂ ਜਦੋਂ ਸਟਾਰਟ ਹੋਇਆ ਤਾਂ ਯਾਦ ਆ ਵੀ ਪਾਪਾ ਨੇ ਕਿਹਾ ਵੀ ਅਰਮਾਨ ਨੂੰ ਸਾਈਡ 'ਤੇ ਕਰ ਲਓ ਵੀ ਸੱਟ ਨਾ ਵੱਜ ਜਾਵੇ।
ਜਦੋਂ ਤੁਹਾਡੇ ਫਾਦਰ ਸਾਹਿਬ ਗਏ ਉਦੋਂ ਤੁਹਾਡੀ ਉਮਰ ਕਿੰਨੀ ਸੀ?
ਉਦੋਂ ਕਹਿ ਲਓ ਵੀ ਮੈਂ
ਅ, ਜ਼ਿੰਦਗੀ 'ਚ ਵੀਰੇ ਸ- ਤੁਸੀਂ ਕਦੋਂ ਇਹ ਲਾਈਨ ਦੇ ਵਿੱਚ ਹੈ ਕਿ ਮੈਂ ਵੀ ਆਪਣੇ ਪਾਪਾ ਨੂੰ ਫੋਲੋ ਕਰਨਾ ਹੈ?
ਕਹਿ ਲਓ ਪ੍ਰੋਫੈਸ਼ਨਲੀ ਮੈਂ ਆਇਆ, ਕੋਈ ਵੀ ਫੀਲਡ ਆ, ਕੰਪੀਟੀਸ਼ਨ ਤਾਂ ਹੁੰਦਾ ਹੀ ਆ, ਅਤੇ ਪਰ ਇਹ ਆ ਵੀ ਤੁਸੀਂ ਆਪਣਾ ਹੁੰਦਾ ਨਹੀਂ ਵੀ ਜਿੱਦਾਂ ਘੋੜੇ 'ਤੇ ਲੱਗਿਆ ਹੁੰਦਾ, ਤੁਸੀਂ ਬਸ ਸਿੱਧਾ ਸਿਹਤ ਆਲੇ ਦੁਆਲੇ ਕਹਿ ਲਓ ਵੀ ਡਿਸਟਰੈਕਸ਼ਨਸ ਤਾਂ ਆਉਂਦੀਆਂ ਰਹਿੰਦੀਆਂ।
ਤਾਂ ਤੁਹਾਡੇ ਪਰਿਵਾਰ 'ਚ ਕੌਣ ਕੌਣ ਆ ਵੀਰੇ?
ਮੈਂ ਅਤੇ ਮੇਰੇ ਮਦਰ ਨੇ। ਮੇਰਾ ਗੋਲ ਇਹ ਆ ਵੀ ਜਿਹੜੇ ਸੁਪਨੇ ਪਾਪਾ ਦੇ ਅਧੂਰੇ ਰਹਿ ਗਏ ਵੀ ਉਹਨਾਂ ਨੂੰ ਪੂਰਾ ਕਰਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, rabbon T V ਦੇਖ ਰਹੇ ਹੋ ਤੁਸੀਂ ਤੇ ਮੈਂ ਆਪਣੀ ਤੁਹਾਡੀ ਐਨਵੀ ਟਿਵਾਣਾ ਪਹੁੰਚਿਆ ਇਨਿਸਫੇਲ। punjab ਤੇ punjabi ਜਿੱਥੇ ਵੀ ਹੋਣ, ਸ਼ਹਿਰ ਮਾਇਨੇ ਨਹੀਂ ਰੱਖਦਾ, ਛੋਟਾ ਨਹੀਂ ਰੱਖਦਾ। punjabi ਮਾਂ ਬੋਲੀ, punjabi ਕੱਪੜੇ, punjabi ਸੱਭਿਆਚਾਰ ਨੂੰ ਪ੍ਰਮੋਟ ਕਰਦੇ ਹੋਏ ਇੱਕ ਪੁੱਤ ਬੈਠਾ ਸਾਡੇ ਕੋਲੇ ਜਿਨ੍ਹਾਂ ਦੇ ਫਾਦਰ ਸਾਹਿਬ ਤੋਂ ਬੋਲੀਆਂ ਚੱਲੀਆਂ, ਜੋ ਅੱਜ ਵੀ ਡੀਜਿਆਂ ਤੇ ਚੱਲਦੇ ਨੇ। ਅਰਮਾਨ ਢਿੱਲੋਂ ਨਾਲ ਗੱਲ ਕਰਦੇ ਹਾਂ। ਬਾਈ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਵਧੀਆ, ਤੁਸੀਂ ਦੱਸੋ ਕਿਵੇਂ?
ਵਧੀਆ। ਪਹਿਲਾਂ ਤਾਂ ਸਵਾਲ ਵੈਸੇ ਪੁੱਛਣਾ ਨਹੀਂ ਬਣਦਾ, ਕਿਉਂਕਿ ਕਹਿੰਦੇ ਜਦੋਂ ਪਿਓ ਦਾ ਥਾਪੜਾ ਹੁੰਦਾ ਨਾ, ਹੌਸਲਾ ਹੀ ਹੋਰ ਹੁੰਦਾ ਆ। ਅੱਜ ਤੁਸੀਂ ਮਿਸ ਕਰਦੇ ਹੋ ਆਪਣੇ ਫਾਦਰ ਨੂੰ?
ਹਾਂਜੀ, ਅੱਜ ਕਹਿ ਲਓ ਵੀ ਹਰ ਇੱਕ ਪਲ ਮਿਸ ਕਰਦਾ। ਹਾਂਜੀ, ਚਾਹੇ ਜ਼ਿੰਦਗੀ ਦਾ ਕੋਈ ਵੀ ਮੋੜ ਹੋਵੇ, ਹਰ ਇੱਕ ਮੋੜ 'ਤੇ ਮਿਸ ਕਰਦਾ।
ਸਭ ਤੋਂ ਫੇਵਰੇਟ ਗੀਤ?
ਉਹਨਾਂ ਦੇ ਸਾਰੇ ਫੇਵਰੇਟ ਗਾਣੇ ਆ, ਕਹਿ ਲਓ ਵੀ ਜਿੰਨੇ ਫਸਟ ਐਲਬਮ ਤੋਂ ਲੈ ਕੇ ਲਾਸਟ ਐਲ ਐਲਬਮ ਤੱਕ ਦੇ ਸਾਰੇ ਫੇਵਰੇਟ ਆ।
ਫੇਰ ਵੀ ਇੱਕ ਇੱਕ ਸੁਣਾ ਦਿਓ।
ਹਾਂਜੀ, ਮੈਂ ਆਪਣੀ ਪਸੰਦ ਦਾ ਕੋਈ ਵੀ ਸੁਣਾਉਂਦਾ। ਘੂਰ ਘੂਰ ਤੱਕੇ ਰੂਪ ਦੀਏ ਹਟੀਏ, ਰੱਬ ਵਾਂਗੂ ਅਸੀਂ ਤੇਰਾ ਨਾਂ ਜਪੀਏ, ਹੱਸਿਆ ਵੀ ਕਰਨੀ ਸ਼ੌਕੀਨ ਜੱਟੀਏ, ਦਈਏ ਤੈਨੂੰ ਸੋਹਣੀਏ ਮੁਹੱਬਤਾਂ ਦਾ ਛੱਲਾ ਮੁੰਦੀ ਦਏਂਗੀ ਕਿ ਨਹੀਂ? ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਂਗੀ ਤਾਂ ਨਹੀਂ। ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਂਗੀ ਤਾਂ ਨਹੀਂ।
ਤੁਸੀਂ ਇਕੱਲੀ ਨੂੰ ਕਿਸੇ ਨੂੰ ਬੁਲਾਇਆ ਵਾ?
ਨਹੀਂ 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 ਜੀ, ਨਹੀਂ
ਵੀਰਾ ਸੰਗ ਗਿਆ। ਮੈਂ ਹਰੇਕ ਨੂੰ ਬਾਈ ਕਹਿਣੀ ਕਿਉਂਕਿ ਸਾਡਾ ਕਲਚਰ ਆ ਨਾ। ਕਈ ਕਹਿਣਗੇ ਵੀ ਬਾਈ ਨਹੀਂ ਕਹਿਣਾ, ਸਰ ਕਹਿਣਾ ਆ। ਦੇਖੋ, ਸਾਡਾ ਕਲਚਰ ਆ, ਸਾਡੇ ਬਾਪੂ ਨੇ, ਸਾਡੇ ਵਾਹਿਗੁਰੂ ਨੇ ਸਾਨੂੰ ਸਿਖਾਇਆ ਵੀ ਸਾਰੇ ਭੈਣ ਭਰਾ ਵਾਂ ਆਪਾਂ। ਤੇ ਮੈਂ ਪਹਿਲਾਂ ਬਾਈ ਨੂੰ ਮੈਂ ਕਿਹਾ ਪਹਿਲਾਂ ਪੁੱਛ ਲਵਾਂ ਵੀ ਬਾਈ ਦੇ ਕਹਿਣ ਤੇ ਗੁੱਸਾ ਤਾਂ ਨਹੀਂ ਖਾਂਦੇ?
ਨਹੀਂ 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 ਨਹੀਂ, ਮੈਨੂੰ ਕੋਈ ਗੁੱਸਾ ਨਹੀਂ ਜੀ।
ਅੱਛਾ, ਕੀ ਅੱਜ ਰੱਖੜੀ ਆ, ਕੀ ਚੀਜ਼ ਮਾਇਨੇ ਰੱਖਦੀ ਹੈ ਵੀਰੇ?
ਚੀਜ਼ ਮੈਨੂੰ ਲੱਗਦਾ ਮੇਨ ਗੱਲ ਇਹ ਆ ਵੀ ਅੱਜ ਜੋ ਕਹਿ ਲਓ ਵੀ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਵੀ ਰਿਸ਼ਤੇ ਕਹਿ ਲਓ ਵੀ ਨਾ ਬਰਾਬਰ ਹੋ ਗਏ ਆ, ਪਰ ਹਾਂ ਵੀ ਜਿੱਥੇ ਕਹਿ ਲਓ ਵੀ ਭਰਾਵਾਂ ਅਤੇ ਭੈਣਾਂ ਨੂੰ ਖੜ੍ਹਨਾ ਚਾਹੀਦਾ ਇੱਕ ਦੂਜੇ ਨਾਲ। ਬਾਕੀ ਮੈਂ ਤਾਂ ਹਾਲੇ ਬਹੁਤ ਛੋਟਾ ਵੀ ਇਹ ਚੀਜ਼ਾਂ ਕਹਿ ਲਓ ਵੀ ਤੁਸੀਂ ਸਾਰੇ ਵੱਡੇ ਆ, ਮੈਂ ਤਾਂ ਕੋਈ ਮੈਨੂੰ ਲੱਗਦਾ ਨਹੀਂ ਵੀ ਮੈਂ ਕੋਈ ਸੁਨੇਹਾ ਦੇਣ ਜੋਗਾ ਹਾਲੇ ਹੋਇਆ।
ਆਹ ਤਾਂ ਤੁਹਾਡੇ ਪਰਿਵਾਰ ਚ ਕੌਣ ਕੌਣ ਆ ਵੀਰੇ?
ਮੈਂ ਅਤੇ ਮੇਰੇ ਮਦਰ ਨੇ।
ਮੇਰੇ ਤੁਸੀਂ ਹੋ ਨਾ?
ਹਾਂਜੀ ਹਾਂਜੀ।
ਤੇ ਜਿਵੇਂ ਹੁਣ ਤੁਸੀਂ ਅੱਜ ਰੱਖੜੀ ਹੈ, ਤੁਹਾਡੇ ਛੋਟੇ ਹੁੰਦੇ ਕੋਈ ਬੰਨ੍ਹਦੇ ਹੋਣਗੇ ਪਰਿਵਾਰ ਚੋਂ ਰੱਖੜੀ?
ਹਾਂਜੀ, ਮੇਰੇ ਤਾਇਆ ਜੀ ਦੀਆਂ ਬੇਟੀਆਂ, ਮਾਮਾ ਜੀ ਦੀ ਬੇਟੀ, ਉਹ ਤਾਂ ਕਹਿ ਲਓ ਵੀ ਚਲੋ ਹੁਣ ਸਾਰੇ ਫੋਰਨ ਚਲ ਗਏ ਅਤੇ ਮੇਰੀ ਤਾਇਆ ਜੀ ਦੀ ਬੇਟੀ ਉੱਥੇ ਆ। ਵੀ ਮੇਨ ਚੀਜ਼ ਉਹੀ ਆ ਵੀ ਮੋਸਟਲੀ ਜ਼ਿਆਦਾ ਰੱਖੜੀਆਂ ਨੂੰ ਮੈਂ ਪਹਿਲਾਂ ਉੱਥੇ ਹੁੰਦਾ ਉਹਨਾਂ ਦੇ ਘਰ।
ਓਕੇ।
ਹਾਂਜੀ।
ਤੇ ਅੱਜ ਰੱਖੜੀਆਂ ਨੇ, ਅੱਜ ਫਿਰ ਕੀ ਮਿਸ ਕਰਦੇ ਹੋ?
ਅੱਜ ਬਸ ਕਹਿ ਲਓ ਵੀ ਭੈਣਾਂ ਨੂੰ ਮਿਸ ਕਰਦਾ ਅਤੇ ਜਿਹੜਾ ਉਹ ਕਹਿ ਲਓ ਵੀ ਉਹਨਾਂ ਦੇ ਹੱਥਾਂ ਦੇ ਪਕੌੜਿਆਂ ਨੂੰ ਮਿਸ ਕਰਦਾ।
ਅੱਛਾ, ਵੀਰਾ ਖੁਸ਼ ਪਤਾ ਕਿਉਂ ਹੋ ਰਿਹਾ? ਮੈਨੂੰ ਲੱਗਦਾ ਵੀਰਾ ਕਹਿੰਦਾ ਮੇਰਾ ਸ਼ਗਨ ਬਚ ਗਿਆ, ਅੱਜ ਮੈਂ ਖੁਸ਼ ਆ। ਇਹ ਤਾਂ ਨਹੀਂ ਖੁਸ਼ੀ?
ਇਹ ਤਾਂ ਹੁਣ ਨਹੀਂ ਨਹੀਂ, ਇਹ ਗੱਲ
ਵੀਰਾ ਭੋਲਾ ਆ। ਆਰਟਿਸਟ ਉਹ ਹੁੰਦਾ ਵੀ ਬਾਪੂ ਜੀ ਕਹਿੰਦੇ ਹੁੰਦੇ ਨੇ, ਕਹਿੰਦੇ ਨਾਲ ਦੇ ਬੰਦੇ ਨੂੰ ਬੈਠੇ ਨੂੰ ਇਹ ਨਾ ਲੱਗੇ ਵੀ ਤੁਹਾਡਾ ਨਾਲ ਵਾਲਾ ਉੱਚਾ ਜਾਂ ਤੁਸੀਂ ਨੀਵੇਂ ਹੋ, ਕਿਉਂਕਿ ਬਹੁਤ ਸਾਰੇ ਸੇਮ ਹੁੰਨੇ ਆਪਾਂ ਨਾ। ਚਾਰ ਪੈਸਿਆਂ ਨਾਲ ਕੋਈ ਵੱਡਾ ਨਹੀਂ ਹੁੰਦਾ, ਚਾਰ ਗੱਡੀਆਂ ਨਾਲ ਕੋਈ ਵੱਡਾ ਨਹੀਂ ਹੁੰਦਾ, ਚਾਰ ਇਮਾਰਤਾਂ ਨਾਲ ਕੋਈ ਵੱਡਾ ਨਹੀਂ ਹੁੰਦਾ, ਵੱਡਾ ਹੁੰਦਾ ਵੱਡੇ ਦਿਲ ਦੇ ਨਾਲ, ਜਦੋਂ ਨਾਲ ਦੇ ਨੂੰ ਛੋਟਾ ਨਾ ਫੀਲ ਹੁੰਦਾ ਹੋਵੇ। ਤੁਹਾਡੇ ਜ਼ਿੰਦਗੀ 'ਚ ਇਹੋ ਜਿਹਾ ਕੋਈ ਅਰਮਾਨ ਅੱਜ ਤੱਕ ਕੋਈ ਸੀਨ ਆਇਆ ਬਾਈ ਵੀ ਤੁਸੀਂ ਛੋਟਾ ਫੀਲ ਕੀਤਾ ਹੋਵੇ?
ਵੈਸੇ ਮੈਨੂੰ ਲੱਗਦਾ ਵੀ ਹਾਂ, ਕਦੇ ਕਦੇ ਵੀ ਆਪਾਂ ਨੂੰ ਨਹੀਂ, ਜ਼ਿੰਦਗੀ ਨੂੰ ਵੀ ਸਾਨੂੰ ਇਹ ਫੀਲ ਕਰਵਾਉਣਾ ਚਾਹੀਦਾ ਵੀ, ਕਿਉਂਕਿ ਅਸੀਂ ਹਮੇਸ਼ਾ ਆਪ ਆਪਣੇ ਆਪ ਤੋਂ ਵੱਡਿਆਂ ਨੂੰ ਦੇਖਦੇ ਹਾਂ ਅਤੇ ਜੇ ਤੁਸੀਂ ਵੱਡਿਆਂ ਨੂੰ ਦੇਖੋਗੇ ਤਾਂ ਤੁਸੀਂ ਓਬਵੀਅਸ ਹੀ ਗੱਲ ਆ ਵੀ ਤੁਸੀਂ ਅਨਸੈਟਿਸਫਾਈ ਹੋਵੋਗੇ। ਅਤੇ ਮੈਨੂੰ ਲੱਗਦਾ ਜੇ ਤੁਸੀਂ ਲਾਈਫ 'ਚ ਖੁਸ਼ ਰਹਿਣਾ ਤਾਂ ਗ੍ਰੇਟਫੁਲ ਰਹੋ, ਆਪਣੇ ਛੋਟਿਆਂ ਵੱਲ ਦੇਖੋ ਵੀ ਜਿੱਥੇ ਤੁਹਾਨੂੰ ਲੱਗੇ ਵੀ ਹਾਂ ਇਹਨਾਂ ਕੋਲ ਹੈ ਨਹੀਂ, ਮੇਰੇ ਕੋਲ ਆ, ਤਾਂ ਉਹ ਮੈਂ ਕਹਿ ਲਓ ਵੀ ਬਹੁਤ ਗ੍ਰੇਟਫੁਲ ਹਾਂ।
ਵੀ ਹਰ ਪਾਸੇ ਸ਼ੁਕਰ ਕਰੋ ਜੋ ਸਾਡੇ ਕੋਲ ਸਟਿਲ ਹੈਗਾ।
ਹਾਂਜੀ ਹਾਂਜੀ।
ਤੁਸੀਂ ਕੋਈ ਜ਼ਿੰਦਗੀ 'ਚ ਕੋਈ ਇਹੋ ਜਿਹਾ ਯਾਦਗਾਰੀ ਸੀਨ ਤੁਸੀਂ ਕੀ ਰੱਖਦੇ ਹੋ ਆਪਣੀ ਜ਼ਿੰਦਗੀ 'ਚ ਆਪਣੇ ਫਾਦਰ ਸਾਹਿਬ ਨਾਲ?
ਮੇਰਾ ਉਹਨਾਂ ਨਾਲ ਯਾਦਗਾਰੀ ਮੂਮੈਂਟ ਇਹ ਆ, ਮੈਂ ਵੈਲੀ Song ਦੇ ਕਹਿ ਲਓ ਵੀ ਸ਼ੂਟਿੰਗ 'ਤੇ ਗਿਆ ਸੀਗਾ ਅਤੇ ਮੈਨੂੰ ਪਤਾ ਨਹੀਂ ਸੀਗਾ ਵੀ ਹੈ ਨਾ ਕਿਉਂ ਇੰਨੇ ਲੋਕ ਇਕੱਠੇ ਹੋਏ ਆ, ਕਿਉਂਕਿ ਮੈਂ ਮੈਂ ਉਦੋਂ ਛੋਟਾ ਸੀ, ਮੈਨੂੰ ਤਾਂ ਇਹੀ ਲੱਗਦਾ ਹੁੰਦਾ ਸੀ ਜਦੋਂ ਲੋਕ ਇਕੱਠੇ ਹੁੰਦੇ ਵਿਆਹ ਹੁੰਦਾ।
ਕਿੰਨੇ ਸਾਲ ਦੇ ਸੀ ਉਦੋਂ?
ਮੈਂ ਪੰਜ ਸਾਲ ਦਾ ਸੀ, ਪੰਜ ਸਾਲ ਤੋਂ ਥੋੜ੍ਹਾ ਜਿਹਾ ਛੋਟਾ ਹੀ ਸੀਗਾ, ਮੈਨੂੰ ਲੱਗਦਾ ਸਾਢੇ ਕੁ ਚਾਰ ਸਾਲ ਦਾ। ਅਤੇ ਉਦੋਂ ਮੈਂ ਜਦੋਂ ਗਿਆ ਤਾਂ ਪਟਿਆਲਾ ਫੋਰਟ ਦੇ ਵਿੱਚ ਹੋਈ ਸੀਗੀ। ਤਾਂ ਜਦੋਂ ਕਹਿ ਲਓ ਵੀ ਉਸ ਟਾਈਮ ਗਾਣੇ ਵੀ ਥੋੜ੍ਹੇ ਕਹਿ ਲਓ ਵੀਡੀਓ ਚੱਕਵੇਂ ਹੁੰਦੇ ਸੀਗੇ।
ਹਾਂਜੀ।
ਤਾਂ ਜਦੋਂ ਸਟਾਰਟ ਹੋਇਆ ਤਾਂ ਫਿਰ ਮੈਨੂੰ ਯਾਦ ਆ ਵੀ ਪਾਪਾ ਨੇ ਕਿਹਾ ਵੀ ਅਰਮਾਨ ਨੂੰ ਸਾਈਡ 'ਤੇ ਕਰ ਲਓ ਵੀ ਸੱਟ ਨਾ ਵੱਜ ਜਾਵੇ।
ਅੱਛਾ।
ਹਾਂਜੀ, ਸਾਡੇ ਨਾਲ ਭਾਅ ਜੀ ਹੁੰਦੇ ਸੀਗੇ ਪਾਪਾ ਨਾਲ, ਤਾਂ ਉਹਨਾਂ ਨੂੰ ਕਿਹਾ ਵੀ ਇਹਨੂੰ ਸਾਈਡ 'ਤੇ ਰੱਖੋ।
ਓਕੇ। ਜਦੋਂ ਤੁਹਾਡੇ ਫਾਦਰ ਸਾਹਿਬ ਗਏ ਉਦੋਂ ਤੁਹਾਡੀ ਉਮਰ ਕਿੰਨੀ ਸੀ?
ਉਦੋਂ ਕਹਿ ਲਓ ਵੀ ਮੈਂ ਇਹ ਇਹ ਇੱਕ ਮਹੀਨੇ ਬਾਅਦ ਪੰਜ ਸਾਲ ਦਾ ਹੋਣਾ ਸੀ।
ਓ।
ਹਾਂਜੀ।
ਮਤਲਬ ਆ ਜਿਹੜਾ ਤੁਸੀਂ ਗੱਲ ਦੱਸਦੇ ਹੋ ਵੀ ਸੀਨ ਸੀਗਾ।
ਹਾਂਜੀ, ਕਹਿ ਲਓ ਵੀ ਉੱਥੇ ਦਾ ਲੇਟੈਸਟ ਜਿਹਾ ਹੀ ਆ ਜਦੋਂ ਉਹਨਾਂ ਦੀ ਵੈਲੀ ਐਲਬਮ ਆਈ ਸੀਗੀ। ਇਹ ਦੋ ਹਜ਼ਾਰ ਛੇ ਮਾਰਚ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ, ਮੈਨੂੰ ਲੱਗਦਾ ਦੋ ਹਜ਼ਾਰ ਪੰਜ ਦੀ ਗੱਲ ਆ।
ਹਾਂਜੀ।
ਤੇ ਤੁਸੀਂ ਉਹ ਕਹਿੰਦੇ ਵੀ ਤੁਹਾਨੂੰ ਵਿਆਹ ਵਾਲਾ ਸੀਨ ਆ ਨਾ, ਕਿਉਂਕਿ ਇਕੱਠ ਹੁੰਦਾ ਆਪਾਂ ਨੂੰ ਇਹੀ ਹੁੰਦਾ ਸੀ ਅੱਜ ਇੱਥੇ ਵਿਆਹ ਹਨਾ।
ਹਾਂਜੀ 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 ਹਾਂਜੀ
ਮੇਰੇ ਨਾਲ ਤਾਂ ਇੱਦਾਂ ਵਾ ਕਿ ਮੇਰੇ ਦਾਦਾ ਜੀ ਦਾ ਭੋਗ ਸੀ, ਮੈਂ ਆਪਣੀ ਭੈਣ ਨੂੰ ਕਿਹਾ ਅੱਜ ਕਿੱਕਲੀ ਪਾਈ, ਮੈਨੂੰ ਪਤਾ ਹੀ ਨਹੀਂ ਸੀ ਉਦੋਂ ਵੀ ਨਾ ਵੀ ਕੋਈ ਇਵੈਂਟ ਆਵੇ ਉੱਥੇ। ਮੈਨੂੰ ਵੀ ਇਹੀ ਹੁੰਦਾ ਸੀ ਵੀ ਜਦੋਂ ਇਕੱਠ ਹੋ ਗਿਆ ਵੀ ਖੁਸ਼ੀ ਵਾਲੀ ਗੱਲ ਹੈ ਨਾ, ਆਪਾਂ ਬੱਚੇ ਹੁੰਦੇ ਹਾਂ, ਆਪਾਂ ਨੂੰ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ ਜੀ ਜੀ ਜੀ।
ਜ਼ਿੰਦਗੀ 'ਚ ਵੀਰੇ ਤੁਸੀਂ ਕਦੋਂ ਇਹ ਲਾਈਨ ਦੇ ਵਿੱਚ ਹੈ ਕਿ ਮੈਂ ਵੀ ਆਪਣੇ ਪਾਪਾ ਨੂੰ ਫੋਲੋ ਕਰਨਾ?
ਕੱਲ੍ਹ ਨੂੰ ਪ੍ਰੋਫੈਸ਼ਨਲੀ ਮੈਂ ਆਇਆ ਦੋ ਹਜ਼ਾਰ ਵੀਹ ਦੇ ਵਿੱਚ, ਅਤੇ ਉੱਦਾਂ ਸ਼ੌਂਕ ਤਾਂ ਮੈਨੂੰ ਸ਼ੁਰੂ ਤੋਂ ਹੀ ਸੀਗਾ ਵੀ ਗਾਉਣ ਦਾ, ਅਤੇ ਸਿੱਖਣਾ ਵੀ ਮੈਂ ਕਹਿ ਲਓ ਵੀ ਲੋਕਲ ਉੱਥੇ ਸਾਡੇ ਮਾਲਪੁਰ ਕਲਾਸਿਸ ਲਾਉਣੀਆਂ ਸ਼ੁਰੂ ਕਰਤੀਆਂ ਸੀ।
ਹਾਂਜੀ ਹਾਂ।
ਅਤੇ ਫਿਰ ਪ੍ਰੋਫੈਸ਼ਨਲੀ ਮੈਂ ਟੂ ਥਾਊਸੈਂਡ ਮੈਨੂੰ ਲੱਗਦਾ ਏਟੀਨ ਦੇ ਵਿੱਚ ਤੇਜਵੰਤ ਕਿੱਟੂ ਜੀ ਹੁਣਾਂ ਕੋਲ ਗਿਆ, ਕਲਾਸਿਸ ਲਈਆਂ। ਉਹ ਤੋਂ ਬਾਅਦ ਫਿਰ ਦੋ ਹਜ਼ਾਰ ਵੀਹ ਦੇ ਵਿੱਚ ਇੱਧਰ ਨੂੰ ਪ੍ਰੋਫੈਸ਼ਨਲੀ ਹੋ ਗਏ।
ਓਕੇ।
ਹਾਂਜੀ।
ਸਭ ਤੋਂ ਪਹਿਲਾ ਗਾਣਾ ਤੁਹਾਡਾ?
ਸਭ ਤੋਂ ਪਹਿਲਾ ਗਾਣਾ ਬੂ ਭਾਬੀਏ ਸੀਗਾ, ਬੰਟੀ ਬੈਂਸ ਭਾਜੀ ਹੁਣਾਂ ਨੇ ਕੀਤਾ ਸੀਗਾ। ਉਹ 'ਚ ਅਸੀਂ ਸੀਗੇ ਗਿਆਰਾਂ ਬਾਰਾਂ ਜਾਣੇ ਇਕੱਠੇ।
ਤੇ ਉਹ ਜਿਹੜੇ ਗਿਆਰਾਂ ਬਾਰਾਂ ਜਾਣੇ ਨੇ ਤੁਹਾਡੇ ਕੰਟੈਕਟ 'ਚ ਨੇ ਅੱਜ?
ਹਾਂਜੀ ਹਾਂਜੀ, ਉਹ ਕੰਟੈਕਟ 'ਚ ਨੇ ਹਲੇ ਵੀ। ਕਹਿ ਲਓ ਉਹ ਅਸੀਂ ਇਕੱਠੇ ਉੱਥੇ ਮੋਹਾਲੀ ਜਦੋਂ ਜਾਈਦਾ ਤਾਂ ਇਕੱਠੇ ਹੁੰਦੇ ਹਾਂ, ਵੀ ਜੇ ਕੋਈ ਇੱਕ ਅੱਧਾ ਪਿੰਡ ਗਿਆ ਤਾਂ ਅਸੀਂ ਇੱਕ ਦਿਨ ਵੱਧ ਰੁਕ ਜਾਣਾ ਵੀ ਚਲੋ ਉਹਨੂੰ ਮਿਲ ਕੇ ਜਾਈਦਾ।
ਹੂੰ।
ਹਾਂਜੀ।
ਤੁਹਾਡੀ ਟੀਮ 'ਚ ਦੇਖੋ ਕਹਿ ਕਹਿੰਦੇ ਜਦੋਂ ਨਾਲ ਦੇ ਜਾਂਦੇ ਨੇ ਆਪਾਂ ਨੂੰ ਇਹ ਹੁੰਦਾ ਨਾ ਵੀ ਅਸੀਂ ਵੀ ਸੋਸ਼ਲ ਮੀਡੀਆ ਜਾਈਏ ਜਾਂ ਅਸੀਂ ਵੀ, ਪਰ ਤੁਸੀਂ ਟੀਨੇਜਰ ਵੀ ਹੋ, ਤੁਹਾਡੇ ਫਾਦਰ ਦਾ ਐਕਸਪੀਰੀਅੰਸ ਵੀ ਤੁਹਾਡੇ ਕੋਲ, ਤੁਹਾਡੇ ਮੰਮਾ ਤੁਹਾਡੇ ਨਾਲ ਹਰ ਵਕਤ ਰਹਿੰਦੇ ਨੇ ਹਨਾ, ਕੀ ਐਕਸਪੀਰੀਅੰਸ ਸ਼ੇਅਰ ਕਰੋਗੇ?
ਹਾਂਜੀ ਹਾਂਜੀ। ਐਕਸਪੀਰੀਅੰਸ ਇਹੀ ਆ ਵੀ ਮੈਨੂੰ ਨਹੀਂ ਲੱਗਦਾ ਵੀ ਸਿੰਗਿੰਗ ਦੀ ਆ ਕੋਈ ਵੀ ਫੀਲਡ ਆ ਵੀ ਉੱਥੇ ਕੰਪੀਟੀਸ਼ਨ ਤਾਂ ਹੁੰਦਾ ਹੀ ਆ, ਅਤੇ ਪਰ ਇਹ ਆ ਵੀ ਤੁਸੀਂ ਆਪਣਾ ਹੁੰਦਾ ਨਹੀਂ ਵੀ ਜਿੱਦਾਂ ਘੋੜੇ 'ਤੇ ਲੱਗਿਆ ਹੁੰਦਾ, ਤੁਸੀਂ ਬਸ ਸਿੱਧਾ ਸਿਹਤ ਆਲੇ ਦੁਆਲੇ ਕਹਿ ਲਓ ਵੀ ਡਿਸਟਰੈਕਸ਼ਨਸ ਤਾਂ ਆਉਂਦੀਆਂ ਹੀ ਰਹਿੰਦੀਆਂ, ਪਰ ਜੋ ਤੁਸੀਂ ਏਮ ਸੋਚਿਆ ਵੀ ਹਾਂ ਉੱਥੇ ਤੱਕ ਪਹੁੰਚਣਾ, ਕਹਿ ਲਓ ਵੀ ਜਿੱਦਣ ਤੁਸੀਂ ਉੱਥੇ ਪਹੁੰਚ ਗਏ, ਉੱਥੇ ਜਾ ਕੇ ਤਾਂ ਫਿਰ ਕਹਿ ਲਓ ਵੀ ਤੁਸੀਂ ਵੀ ਖੁਸ਼, ਤੁਹਾਡੀ ਫੈਮਿਲੀ ਵੀ ਖੁਸ਼।
ਹੂੰ ਹੂੰ ਗੇਲ ਗੋਲ ਤੱਕ ਪਹੁੰਚਣਾ ਹੈ। ਤੁਹਾਡਾ ਗੋਲ ਕੀ ਹੈ?
ਮੇਰਾ ਗੋਲ ਇਹ ਆ ਵੀ ਮੇਨਲੀ ਵੀ ਜਿਹੜੀਆਂ ਚੀਜ਼ਾਂ ਕਹਿ ਲਓ ਵੀ ਜਿਹੜੇ ਸੁਪਨੇ ਪਾਪਾ ਦੇ ਅਧੂਰੇ ਰਹਿ ਗਏ ਵੀ ਉਹਨਾਂ ਨੂੰ ਪੂਰਾ ਕਰਾਂ, ਅਤੇ ਆਪਣੇ ਕਹਿ ਲਓ ਵੀ punjabi ਮਿਊਜ਼ਿਕ ਨੂੰ ਜਿੱਥੋਂ ਤੱਕ ਵੀ ਹੋ ਸਕੇ ਉਨਾ ਉੱਤੇ ਲੈ ਕੇ ਜਾਵਾਂ।
ਪਹਿਰਾਵਾ ਵੀ ਉਹੋ ਜਿਹਾ ਰੱਖਦੇ ਹੋ, ਬੋਲਦੇ ਵੀ ਉਵੇਂ ਹੀ ਹੋ ਨਾ, ਡਿੱਟੋ ਕਾਪੀ ਵੀ ਹੈ।
ਹਾਂਜੀ
ਜਦੋਂ ਮੈਂ ਪਹਿਲੀ ਵਾਰ ਸੁਣਿਆ ਸੀਗਾ, ਕਿਉਂਕਿ ਤੁਹਾਡੇ ਫਾਦਰ ਸਾਹਿਬ ਅਸੀਂ ਸੁਣਦੇ ਰਹੇ ਹਾਂ ਨਾ ਛੋਟੇ ਹੁੰਦੇ, ਕਾਲਜ 'ਚ ਵੀ ਅਸੀਂ ਗਾਉਂਦੇ ਹੁੰਦੇ ਸੀਗੇ, ਤੇ ਤੁਸੀਂ ਸੇਮ ਉਹੀ ਟੋਨ ਉਹੀ ਆਵਾਜ਼ ਲੈ ਕੇ ਚੱਲਦੇ ਹੋ। ਕਿਸ ਗਾਇਕੀ ਨੂੰ ਅੱਗੇ ਵਧਣਾ ਹੈ ਉਹ ਵੀ ਤੁਹਾਨੂੰ ਪਤਾ, ਤੁਹਾਡੇ ਮਦਰ ਤੁਹਾਡੇ ਨਾਲ ਨੇ ਹਨਾ।
ਹਾਂਜੀ
ਸਭ ਤੋਂ ਵੱਧ ਹੌਸਲਾ ਮੈਨੂੰ ਲੱਗਦਾ ਤੁਹਾਡੇ ਨਾਲ ਤੁਹਾਡੇ ਮਦਰ ਨੇ ਇਸ ਵੇਲੇ।
ਹਾਂਜੀ, ਮੈਂ ਲੱਕੀ ਹਾਂ ਵੀ ਉਹ ਮੇਰੇ ਨਾਲ ਇਸ ਵਾਰ ਟੂਰ 'ਤੇ ਆਏ ਆ, ਅਤੇ ਕਿਉਂਕਿ ਸਟਾਰਟਿੰਗ ਦੇ ਵਿੱਚ ਜਦੋਂ ਮੈਂ ਗਾਣਾ ਵੀ ਸ਼ੁਰੂ ਕੀਤਾ ਸੀਗਾ ਤਾਂ ਉਹਨਾਂ ਨੇ, ਮੈਂ ਉਹਨਾਂ ਨੂੰ ਗਾਣਾ ਗਾ ਕੇ ਸੁਣਾਉਂਦਾ ਹੁੰਦਾ ਸੀ ਵੀ ਕਿੱਦਾਂ ਸਹੀ ਲੱਗਦਾ ਜਾਂ ਗਲਤ।
ਹੂੰ।
ਤਾਂ ਹੁਣ ਵੀ ਇਹੀ ਚੀਜ਼ ਆ, ਉਹ ਆਉਂਦੇ ਜਦੋਂ ਸਟੇਜ 'ਤੇ ਉਹ ਬਸ ਉਹਨੇ ਇਹੀ ਨੋਟਿਸ ਕਰਨਾ ਹੁੰਦਾ ਵੀ ਹਾਂ ਇਹਨੇ ਗਲਤੀ ਕਿੱਥੇ ਕੀਤੀ ਆ।
ਹਾਂ, ਮਾਵਾਂ ਦਾ ਨਾ ਕੰਮ, ਕਿਉਂਕਿ ਜੇ ਦੇਖੋ ਦੋਸਤ ਮਿੱਤਰ ਤੁਹਾਨੂੰ ਸਹੀ ਦੱਸਣਗੇ, ਓਕੇ ਓਕੇ ਕਹਿ ਦੇਣਗੇ, ਪਰ ਮਾਂ ਨੇ ਤੁਹਾਨੂੰ ਗਲਤੀ ਕਰਕੇ ਉਹ ਚੋਂ ਕੱਢ ਕੇ ਅੱਗੇ ਲੈ ਕੇ ਜਾਣਾ।
ਹਾਂਜੀ। ਉਹਨਾਂ ਦਾ ਇਹ ਹੁੰਦਾ ਵੀ ਤੂੰ ਆਹ ਗਲਤੀ ਕੀਤੀ ਆ, ਫਿਰ ਮੈਨੂੰ ਇਹ ਹੁੰਦਾ ਵੀ ਹਾਂ ਹੁਣ ਆਹ ਸ਼ੋਅ 'ਤੇ ਆਹ ਗਲਤੀ ਹੋ ਗਈ, ਅਗਲੇ ਸ਼ੋਅ 'ਤੇ ਇਹ ਨਾ ਕੀਤੀ ਜਾਵੇ, ਵੀ ਉਹ ਸੁਧਾਰੀ ਜਾਵੇ।
ਹੂੰ ਡਾਂਟ ਪੈਂਦੀ ਹੈ।
ਹਾਂਜੀ, ਡਾਂਟ ਨਹੀਂ ਕਹਿ ਲਓ ਵੀ ਡਾਂਟ ਵੀ ਪਿਆਰ ਨਾਲ ਵੀ ਸਮਝਾਉਂਦੇ ਆ ਵੀ ਨਹੀਂ ਇੱਥੋਂ ਇੱਦਾਂ ਹੋ ਸਕਦਾ ਸੀ, ਤੂੰ ਇੱਥੋਂ ਇੱਦਾਂ ਕਰ ਲਿਆ।
ਸਾਥ ਹੈ ਤੁਹਾਡਾ।
ਹਾਂਜੀ ਹਾਂਜੀ।
ਦੇਖੋ, ਰਿਸ਼ਤਿਆਂ ਦੇ ਵਿੱਚ ਸਾਥ ਹੋਣਾ ਜ਼ਰੂਰੀ ਹੈ ਤੇ ਬਾਈ ਦੇ ਨਾਲ, ਅਰਮਾਨ ਦੇ ਨਾਲ ਮਦਰ ਨੇ, ਹੈ ਨਾ, ਪੂਰੀ ਟੀਮ ਹੈ ਪਿੱਛੇ ਬਾਈ ਉਹਨਾਂ ਦਾ ਸਾਥ ਦੇਣ ਨੂੰ। ਤੇ ਵੀਰੇ ਦਾ ਜ਼ਿਆਦਾ ਟਾਈਮ ਨਹੀਂ ਲਵਾਂਗੇ, ਵੀਰੇ ਦੀ ਪਰਫਾਰਮੈਂਸ ਹੈ। ਧੰਨਵਾਦ, ਵੀਰੇ ਨੇ ਸਾਡੇ ਨਾਲ ਗੱਲ ਕੀਤੀ ਤੇ ਵੀਰਾ ਅੱਗੇ ਤਰੱਕੀਆਂ ਕਰੇ। ਜੋ ਸੁਪਨੇ ਇਹਨਾਂ ਦੇ ਫਾਦਰ ਸਾਹਿਬ ਨੇ ਸੋਚੇ ਨੇ, ਜੋ ਉਮੀਦਾਂ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਪੰਜਾਬੀਆਂ ਨੂੰ ਹੈ, ਉਹ ਬਾਈ ਪੂਰਾ ਕਰੇ। ਤੇ ਸਾਡੀਆਂ ਦੁਆਵਾਂ rabbon tv ਦੀਆਂ, ਸਾਰੇ ਪੰਜਾਬੀਆਂ ਦੀਆਂ ਦੁਆਵਾਂ ਬਾਈ ਦੇ ਨਾਲ ਹੈ।
ਮੈਨੂੰ ਸਾਡੇ ਵੀਰੇ ਹੁਣਾਂ ਨੇ ਵੀ ਪਹਿਲਾਂ ਦੱਸਿਆ ਸੀਗਾ ਵੀਡੀਓਜ਼ ਦਾ, ਅਤੇ ਤੁਹਾਡਾ ਕੰਟੈਂਟ ਬਹੁਤ ਵਧੀਆ, ਅਤੇ ਤੁਸੀਂ ਸਾਰੇ ਜਾਣੇ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰੋ rabbon tv ਨੂੰ। Thank you.